ਕਾਸ਼ ਤੁਹਾਨੂੰ ਤਾਈ ਦੀ ਜਗ੍ਹਾ ਤੇ ਦੀਦੀ ਨੇ ਗੁੜਤੀ ਦਿੱਤੀ ਹੁੰਦੀ ਤੇ ਤੁਹਾਡਾ ਵੀ ਸੁਭਾਅ ਦੀਦੀ ਵਰਗਾ ਵਧੀਆ ਹੀ ਹੋਣਾ ਸੀ। ਆਹ ਦੇਖ ਲਓ, ਜਦੋਂ ਵੀ ਦੇਖੋ ਦੀਦੀ ਖਿੜ-ਖਿੜ ਕੇ ਹੱਸਦੇ ਆ ਤੇ ਤੁਹਾਡੇ ਮੱਥੇ ਤੇ ਹਮੇਸ਼ਾ ਤਿਉੜੀਆਂ ਹੀ ਪਈਆਂ ਰਹਿੰਦੀਆਂ ਨੇ।
ਉਹ ਦੀਦੀ ਤਾਂ ਤਾਂ ਖੁਸ਼ ਆ, ਦੀਦੀ ਨੂੰ ਤਾਂ ਜੀਜਾ ਜੀ ਵਰਗਾ ਜੀਵਨ ਸਾਥੀ ਬਹੁਤ ਵਧੀਆ ਮਿਲਿਆ ਹੋਇਆ ਵਾ ਤੇ ਕਲੇਸ਼ ਦੀ ਜੜ ਮੇਰੇ ਪੱਲੇ ਪਈ ਹੋਈ ਆ। ਹੁਣ ਤੂੰ ਦੱਸ, ਮੇਰੇ ਮੱਥੇ ਤੇ ਤਿਉੜੀਆਂ ਕਿੱਥੋਂ ਨਿਕਲਣਗੀਆਂ?
ਓਏ ਰਹਿਣ ਦੋ, ਜਿਹੜਾ ਘਰ ਨਾ ਫੋਲੋ ਉਹੀ ਸੁਖੀ ਆ। ਨਾਲੇ ਦੂਜੇ ਦੀ ਕੌਲੀ 'ਚ ਘਿਓ ਵੱਧ ਹੀ ਲੱਗਦਾ ਹੁੰਦਾ।
ਤੁਸੀਂ ਸੱਚ-ਸੱਚ ਦੱਸਿਓ ਜੀਜਾ ਜੀ, ਤੁਹਾਡੀ ਤੇ ਦੀਦੀ ਦੀ ਕਦੀ ਲੜਾਈ ਹੋਈ ਵੀ ਹੈ?
ਲੈ, ਇਹਨਾਂ ਨੇ ਕੀ ਦੱਸਣਾ, ਮੈਂ ਤੁਹਾਨੂੰ ਦੱਸਦੀ ਆ। ਅਸੀਂ ਤਾਂ ਕਦੇ ਇੱਕ ਦੂਜੇ ਨਾਲ ਲੜਨ ਦਾ ਮੌਕਾ ਹੀ ਨਹੀਂ ਦਿੱਤਾ। ਜੇ ਕੋਈ ਕੁਝ ਕਹਿੰਦਾ ਨਾ ਦੋਨਾਂ ਚੋਂ, ਤਾਂ ਇੱਕ ਜਣਾ ਚੁੱਪ ਕਰ ਜਾਂਦਾ ਆ, ਲੜਾਈ ਆਪੇ ਹੀ ਖਤਮ ਹੋ ਜਾਂਦੀ ਆ।
ਨਾ ਇਹ ਮੂੰਹ ਜਿਹਾ ਲਕੋ ਕੇ ਪਰੇ ਨੂੰ ਆਨੀ ਭਾਨੀ ਐਵੇਂ ਹੋਰ ਹੀ ਟਰਕਾਲੋ ਜੀਆਂ ਲਾਈ ਜਾਂਦੀ ਆ। ਤੇਰੇ ਪੇਕਿਆਂ ਨੇ ਤੈਨੂੰ ਪੂਰਾ ਅਕਲ ਦੇ ਕੇ ਭੇਜਿਆ ਕਿ ਨਹੀਂ ਭੇਜਿਆ?
ਪੇਕੇ ਘਰ ਦੀ ਸਿਆਣੀ ਜਿਹੜੀ ਧੀ ਹੁੰਦੀ ਆ ਨਾ, ਆ ਸਹੁਰੇ ਆ ਕੇ ਪਤਾ ਨਹੀਂ ਉਹਦੇ ਚ ਇੰਨੇ ਨੁਕਸ ਕਿਵੇਂ ਨਿਕਲ ਜਾਂਦੇ ਨੇ।
ਆਹ ਨੁਕਸ ਨੁਕਸ ਹੁੰਦੇ ਆ ਤਾਂ ਤਾਂ ਹੀ ਨਿਕਲਦੇ ਨੇ।
ਮੈਨੂੰ ਤਾਂ ਨਾ ਤੁਹਾਡੀ ਸਾਰੇ ਟੱਬਰ ਦੀ ਸਮਝ ਨਹੀਂ ਲੱਗਦੀ ਹੈਗੀ। ਇੱਕ ਤੁਸੀਂ ਅਲੱਗ ਦੁਖੀ ਕੀਤਾ ਹੋਇਆ, ਤੁਹਾਡੀ ਮੰਮੀ ਨੇ ਅਲੱਗ। ਤੁਸੀਂ ਵੀ ਤਾਨੇ ਮਾਰਨੋਂ ਨਹੀਂ ਹਟਦੇ, ਉਹ ਵੀ ਨਹੀਂ ਹਟਦੀ ਹੈਗੀ।
ਤਾਨੇ ਜਾਇਜ਼ ਹੀ ਮਾਰਦੇ ਆ। ਆ ਤੂੰ ਦੇਖ ਲੈ, ਆਹ ਲੈ ਸ਼ਰਟ ਤੇ ਟੋਕ ਲੱਗੀ ਸੀ, ਬਟਨ ਇਹਦਾ ਟੁੱਟਿਆ ਹੋਇਆ, ਤੇਰਾ ਧਿਆਨ ਪਤਾ ਨਹੀਂ ਕਿੱਥੇ ਆ। ਉਤੋਂ ਕਫ ਚੱਜ ਨਾਲ ਇਹ ਨਹੀਂ ਤੂੰ ਧੋਂਦੀ। ਆ ਭਾਂਡੇ ਮਾਂਜਦੀ ਘੱਟ ਐ ਤੂੰ, ਭੰਨਦੀ ਵੱਧ ਐ। ਤੇ ਦਾਲ ਸਬਜ਼ੀ ਜਿਹੜੀ ਉਹ ਥੱਲੇ ਲੱਗੀ ਹੁੰਦੀ ਆ, ਰੋਟੀਆਂ ਤੇਰੀਆਂ ਮੱਚੀਆਂ ਹੁੰਦੀਆਂ ਨੇ। ਕਿਹੜਾ ਕਿਹੜਾ ਨੁਕਸ ਗਣਾਵਾਂ ਤੇਰੇ ਤੇ?
ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਇੰਨੀਆਂ ਗਲਤੀਆਂ ਤੁਸੀਂ ਲੱਭ ਕਿੱਥੇ ਲੈਂਦੇ ਆ।
ਹੂੰ।
ਜੇ ਬੰਦਾ ਹੁਣ ਘਰੇ ਕੰਮ ਕਰਦਾ ਆ, ਮਾੜੀਆਂ ਮੋਟੀਆਂ ਗਲਤੀਆਂ ਤਾਂ ਹੋ ਹੀ ਜਾਂਦੀਆਂ ਨੇ।
ਤੇਰੇ ਤੋਂ ਹੀ ਹੁੰਦੀਆਂ ਨੇ, ਹੋਰ ਤਾਂ ਨਹੀਂ ਕਿਸੇ ਤੋਂ ਹੁੰਦੀਆਂ ਮੈਂ ਦੇਖੀਆਂ।
ਸਾਰੇ ਘਰਾਂ 'ਚ ਇਦਾਂ ਹੀ ਹੁੰਦਾ, ਵਸਦੇ ਘਰਾਂ ਦੇ ਵਿੱਚ ਭਾਂਡੇ ਟੁੱਟਦੇ ਹੀ ਨੇ।
ਟੁੱਟਦੇ ਨੇ, ਇਹ ਅਲੱਗ ਗੱਲ ਹੈ, ਪਰ ਜਾਣ ਕੇ ਭੰਨੇ ਤਾਂ ਨਹੀਂ ਜਾਂਦੇ।
ਤੁਹਾਨੂੰ ਹੀ ਲੱਗਦਾ ਵੀ ਮੈਂ ਭਾਂਡੇ ਭੰਨਦੀ ਆ, ਤੁਹਾਡੀਆਂ ਤਾਂ ਮੇਰੇ ਕੋਲ ਕੋਈ ਮੇਰੇ ਕੋਲੇ ਕੋਈ ਹੱਲ ਹੀ ਹੈ ਨਹੀਂਗੇ। ਜੇ ਕਿਤੇ ਲੂਣ ਵੱਧ ਪੈ ਜਾਓ ਤਾਂ ਵੱਧ ਕਿਉਂ ਪਿਆ, ਜੇ ਘੱਟ ਪੈ ਜਾਵੇ ਤਾਂ ਘੱਟ ਕਿਉਂ ਪਿਆ। ਤੁਹਾਨੂੰ ਤੇ ਤੁਹਾਡੇ ਟੱਬਰ ਨੂੰ ਤਾਂ ਕਦੇ ਮੇਰੀ ਕੋਈ ਚੀਜ਼ ਪਸੰਦ ਆਈ ਹੋਈ ਨਹੀਂ ਹੈਗੀ।
ਆਹ ਸਾਰੇ ਦੇਖ ਲਾ, ਸਾਰੀਆਂ ਅਗਲੇ ਦੀ ਨੋਹਾਂ ਦੀਆਂ ਕਿੰਨੀਆਂ ਤਾਰੀਫਾਂ ਕਰਦੀਆਂ ਨੇ। ਸਾਹਮਣੇ ਮਾਸੀ ਲਾਲਾ ਬੇਬੇ ਕਿੰਨੀ ਨੋਹ ਦੀ ਸਿਫਤ ਕਰਦੀ ਹੈ, ਉਹ ਕਿਉਂਕਿ ਉਹ ਸਾਊ ਨੇ, ਘਰ ਦਾ ਧਿਆਨ ਰੱਖਦੀਆਂ, ਘਰ ਉਹਨਾਂ ਨੇ ਬੰਨਿਆ ਹੋਇਆ। ਤੇ ਤੂੰ ਆਪਦੇ ਵੱਲ ਦੇਖ ਲੈ ਫਿਰ।
ਉਹ ਮੈਂ ਵੀ ਬੰਨਿਆ ਹੋਇਆ, ਬਸ ਕਰੋ ਤੁਸੀਂ ਹੁਣ, ਸਾਰਿਆਂ ਦੇ ਘਰਾਂ 'ਚ ਇਹੀ ਹਾਲ ਹੁੰਦਾ ਆ।
ਆ ਸਾਰਿਆਂ ਦੇ ਘਰਾਂ 'ਚ ਇਹੀ ਹਾਲ ਨਹੀਂ ਹੈਗਾ। ਆ ਜਿਹੜੀ ਚੌਵੀ ਘੰਟੇ ਸਵੇਰੇ, ਦੁਪਹਿਰੇ, ਸ਼ਾਮ ਆਪਦੀ ਮਾਂ ਨਾਲ ਫੋਨ ਤੇ ਗੱਲਾਂ ਕਰਦੀ ਆ ਨਾ, ਇਹ ਉਹਦੇ ਪੰਗੇ ਆ, ਲਾਪਰਵਾਹੀ ਆ ਵੀ ਤੇਰਾ ਫੋਨ ਵੱਲ ਧਿਆਨ ਵੱਧ ਹੁੰਦਾ ਤੇ ਕੰਮ ਵੱਲ ਘੱਟ।
ਉਹ ਬਾਬਾ, ਤੁਸੀਂ ਪਤਾ ਨਹੀਂ ਕਿਉਂ ਤੁਹਾਨੂੰ ਵਹਿਮ ਪਏ ਰਹਿੰਦੇ ਨੇ ਵੀ ਮੈਂ ਆਪਦੀ ਮਾਂ ਨਾਲ ਗੱਲ ਕਰਦੀ ਆ। ਪਤਾ ਨਹੀਂ ਕਿੰਨੇ ਦਿਨ ਹੋ ਗਏ, ਮੇਰਾ ਤਾਂ ਮੰਮੀ ਦੇ ਨਾਲ ਫੋਨ ਤੇ ਮੈਂ ਗੱਲ ਵੀ ਨਹੀਂ ਕੀਤੀ।
ਉਹ ਝੂਠ ਦੀ ਪੰਡ ਹੈ, ਝੂਠ ਦੀ ਪੰਡ ਤੂੰ ਤਾਂ।
ਤੁਸੀਂ ਠੇਕਾ ਲਿਆ ਹੋਇਆ ਵੀ ਆ ਤਿੰਨ ਟਾਈਮ ਤੁਸੀਂ ਲੜਨਾ ਹੀ ਲੜਨਾ ਆ?
ਤੇ ਤੂੰ ਵੀ ਠੇਕਾ ਲਿਆ ਵੀ ਤਿੰਨੇ ਟਾਈਮ ਭਾਂਡੇ ਭੰਨਣੇ ਹੀ ਭੰਨਣੇ ਆ ਤੇ ਘਰ 'ਚ ਕਲੇਸ਼ ਕਰਨਾ ਹੀ ਕਰਨਾ।
ਦੀਦੀ, ਕੀ ਸੋਚਣ ਲੱਗ ਗਏ ਤੁਸੀਂ? ਕਿੱਧਰ ਗਵਾਚ ਗਏ?
ਉਹ ਬੱਸ ਕਰੋ, ਬੰਦਾ ਚੰਗੀਆਂ ਯਾਦਾਂ ਤਾਂ ਯਾਦ ਕਰਦਾ ਹੀ ਹੈ ਨਾ।
ਵੀ ਗੱਲ ਤਾਂ ਤੁਹਾਡੀ ਵੀ ਸਹੀ ਹੈ, ਪਰ ਨਾਲ ਦਿਮਾਗ 'ਚ ਇੰਨੀ ਗੱਲ ਵੀ ਰੱਖਣੀ ਚਾਹੀਦੀ ਆ, ਜੇ ਘਰ 'ਚ ਦੋ ਭਾਂਡੇ ਹੁੰਦੇ ਆ ਖੜਕਦੇ ਹੀ ਰਹਿੰਦੇ ਨੇ।
ਤੁਹਾਡੇ ਹੀ ਨਹੀਂ ਖੜਕਦੇ ਹੋਣੇ, ਸਾਡੇ ਤੇ ਟੋਕਰਾ ਹੀ ਪਲਟਿਆ ਰਹਿੰਦਾ।
ਦੱਸ, ਉਹ ਟੋਕਰਾ ਪਲਟਣ ਵਾਲੀ ਭਲਾ ਇਹਦੇ ਚ ਕਿਹੜੀ ਗੱਲ ਆ? ਨਾਲੇ ਮੀਆਂ ਬੀਬੀ ਦੀ ਕਾਹਦੀ ਲੜਾਈ ਆ? ਉਹ ਤਾਂ ਸਵੇਰੇ ਲੜ ਕੇ ਆਥਣ ਨੂੰ ਫੇਰ ਇੱਕ, ਤੇ ਆਥਣ ਨੂੰ ਲੜ ਕੇ ਸਵੇਰ ਨੂੰ ਫੇਰ ਇੱਕ।
ਦੀਦੀ, ਤੁਹਾਡੀ ਗੱਲ ਬਿਲਕੁਲ ਸਹੀ ਆ, ਪਰ ਇਹ ਸਮਝੇ ਤਾਂ ਨਾ ਇਹ।
ਕੀ ਗੱਲ, ਮੈਂ ਹੀ ਸਮਝੀ ਜਾਵਾਂ? ਤੁਹਾਨੂੰ ਸਮਝਣ ਦੀ ਲੋੜ ਹੈ। ਦੀਦੀ ਵੱਲ ਦੇਖੋ ਤੇ ਆਪਣੇ ਵੱਲ ਦੇਖੋ। ਹਰ ਵਾਰੀ ਮੇਰੇ ਤੇ ਟੋਂਟ ਕੱਸਦੇ ਤੁਸੀਂ, ਸਾਰਾ ਭਾਂਡਾ ਲੈ ਕੇ ਮੇਰੇ ਸਿਰ ਤੇ ਭੰਨ ਦਿੰਦੇ ਤੁਸੀਂ।
ਉਹ ਤੂੰ ਬੜਾ ਤਮਾਸ਼ਾ ਨਾ ਕਰ, ਦੀਦੀ ਨੂੰ ਤਾਂ ਬਹੁਤ ਅਕਲ ਆ, ਪਰ ਤੈਨੂੰ ਤਾਂ ਢੇਲੀ ਦੀ ਅਕਲ ਨਹੀਂ ਹੈਗੀ ਤੈਨੂੰ।
ਆਹੋ, ਰੱਬ ਨੇ ਸਾਰੀ ਅਕਲ ਤਾਂ ਤੁਹਾਨੂੰ ਦਿੱਤੀ ਹੋਈ ਹੈ। ਵਿਆਹ ਤੋਂ ਬਾਅਦ ਮੇਰੀ ਖੋਲੀ, ਪੇਕੇ ਘਰ ਮੈਂ ਬਥੇਰੀ ਅਕਲਮੰਦ ਸੀ।
ਮੇਰਾ ਮੂੰਹ ਨਾ ਖਲਾ, ਮੈਨੂੰ ਪਤਾ ਜਿੰਨੀ ਤੂੰ ਅਕਲਮੰਦ ਸੀਗੀ।
ਓਏ, ਤੁਸੀਂ ਕਾਹਤੇ ਆਪਸ 'ਚ ਦੱਸ ਲੜਨ ਲੱਗ ਗਏ?
ਜੀਜਾ ਜੀ, ਇਹਨਾਂ ਦਾ ਤਾਂ ਕੰਮ ਹੀ ਇਹ ਆ, ਜਿੱਥੇ ਜਾਂਦੇ ਲੜ ਪੈਂਦੇ ਨੇ। ਮਜਾਲ ਹੈ ਅੱਜ ਤੱਕ ਕਿ ਅਸੀਂ ਬਿਨਾਂ ਲੜੇ ਕਿਤੋਂ ਘਰੇ ਆਈਏ।
ਉਹ ਤੂੰ ਚੱਲ ਚੱਲ ਘਰੇ ਚੱਲ, ਤੂੰ ਜਿੱਥੇ ਜਾਨੀ ਲੜਨ ਲੱਗ ਜਾਂਦੀ ਹੈ ਤੂੰ। ਚੰਗਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ ਰਹਿ ਜਾ ਨਾ, ਗੱਲ ਕਰਨ ਵਾਸਤੇ ਤੂੰ ਫੋਨ ਕਰਕੇ ਉਹਨਾਂ ਨੂੰ ਬੁਲਾ ਲਿਆ ਤੇ ਗੱਲ ਉਹਨਾਂ ਨੂੰ ਦੱਸੀ ਕਿਉਂ ਨਹੀਂ ਵੀ ਸਵੇਰੇ ਆਪਣੇ ਕੀ ਕੁੱਤ ਕਲੇਸ਼ ਪਿਆ?
ਨਾ ਤੁਹਾਡਾ ਦਿਲ ਕਹਿੰਦਾ ਵੀ ਮੈਂ ਉਹਨਾਂ ਨੂੰ ਫੋਨ ਕਰਕੇ ਬੁਲਾਇਆ ਹੋਊਗਾ? ਬੰਦਾ ਅਚਾਨਕ ਵੀ ਤਾਂ ਆ ਸਕਦਾ।
ਦੇਖ, ਮੈਂ ਨਹੀਂ ਮੰਨਦਾ ਵੀ ਅਚਾਨਕ ਆਇਆ ਹੋ। ਜਿਹੜੀ ਸਵੇਰੇ ਲੜਾਈ ਹੋਈ ਹੈ ਨਾ, ਤੂੰ ਆਨੀ ਬਹਾਨੀ ਆਪਦੇ ਭਰਾ ਭਰਜਾਈ ਨੂੰ ਦੱਸਣਾ ਹੋਊ ਤਾਂ ਬੁਲਾਇਆ ਵੀ ਦਿਲ ਦੀ ਭੜਾਸ ਉਹਦੇ ਕੋਲੇ ਮੈਂ ਕੱਢ ਲਵਾਂ, ਪਰ ਤੂੰ ਉਹਨਾਂ ਨੂੰ ਦੱਸ ਵੀ ਦਿੰਦੇ, ਮੇਰਾ ਕੀ ਵਿਗਾੜ ਲੈਂਦੇ ਉਹ?
ਵਿਗਾੜ ਤਾਂ ਕੁਝ ਵੀ ਨਹੀਂ ਸੀ ਸਕਣਾ, ਨਾ ਤੁਹਾਡਾ ਤੇ ਨਾ ਹੀ ਮੇਰਾ। ਨਾ ਮੈਂ ਆਪਣੀ ਲੜਾਈ ਉਹਨਾਂ ਨੂੰ ਕਿਉਂ ਦੱਸਣੀ ਸੀਗੀ? ਹੁਣ ਤਾਂ ਤੁਹਾਡੀ ਉਹ ਇੰਨੀ ਇੱਜ਼ਤ ਕਰਦੇ ਨੇ, ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਮੇਰੀ ਭੈਣ ਤੇ ਜੀਜਾ ਦੋਨੇ ਲੜੇ ਨੇ, ਤਾਂ ਭਲਾ ਉਹਨਾਂ ਦੇ ਮਨ 'ਚ ਤੁਹਾਡੀ ਕੀ ਇੱਜ਼ਤ ਰਹਿ ਜਾਂਦੀ?
ਤੇ ਕਿਉਂ, ਮੇਰੀ ਇੱਜ਼ਤ ਕੀ? ਤੂੰ ਕਿਹੜਾ ਲੜਨ ਦੇ ਵਿੱਚ ਕੋਈ ਕਸਰ ਛੱਡਤੀ ਆ? ਤੇ ਪਰਦਾ ਤਾਂ ਖੁੱਲਦਾ ਹੀ, ਤੂੰ ਕਹਿੰਦੀ ਕੁਛ, ਮੈਂ ਵੀ ਦੱਸਦਾ ਵੀ ਆਹ ਚੀਜ਼ ਦਾ ਕਲੇਸ਼ ਸੀਗਾ।
ਆਪਦੇ ਘਰ ਦੇ ਸੌ ਪਰਦੇ ਹੁੰਦੇ ਆ, ਜ਼ਰੂਰੀ ਨਹੀਂ ਹੈਗੀ ਵੀ ਘਰ ਦੀ ਸਾਰੀ ਗੱਲ ਆਪਦੇ ਪੇਕਿਆਂ ਕੋਲੇ ਦੱਸਣੀ ਹੋਵੇ।
ਪਰ ਬਹੁਤੀਆਂ ਲੇਡੀਜ਼ ਤਾਂ ਕਰਦੀ ਇਹੀ ਹੈ, ਘਰ 'ਚ ਮਾੜੀ ਜਿਹੀ ਗੱਲ ਹੁੰਦੀ ਆ, ਠਾ ਦੇ ਕੇ ਫੋਨ ਕਰਦੀਆਂ ਤੇ ਨਕੀ ਦਾ ਜਾਂ ਮਾਂ ਨੂੰ, ਪਿਓ ਨੂੰ ਜਾਂ ਭਰਾ ਨੂੰ, ਭਰਜਾਈ ਨੂੰ।
ਨਾ ਜੇ ਬਹੁਤੀਆਂ ਜਨਾਨੀਆਂ ਕਰਦੀਆਂ ਨੇ ਤਾਂ ਉਹ ਬਹੁਤੀਆਂ ਜਨਾਨੀਆਂ 'ਚ ਜਿਹੜੀਆਂ ਥੋੜੀਆਂ ਨਹੀਂ ਕਰਦੀਆਂ, ਤੁਸੀਂ ਉਹ ਵੀ ਉਹਨਾਂ ਦੇ ਨਾਲ ਹੀ ਪੀਸ ਦੇਣੀਆਂ ਨੇ। ਦੇਖੋ ਜੀ, ਮੇਰੀ ਗੱਲ ਠੰਡੇ ਦਿਮਾਗ ਨਾਲ ਸੁਣੋ। ਪਹਿਲੀ ਗੱਲ ਤਾਂ ਸਹੁੰ ਲੱਗੇ ਮੈਨੂੰ ਰੱਬ ਦੀ, ਜੇ ਮੈਂ ਆਪਦੇ ਭਰਾ ਭਰਜਾਈ ਨੂੰ ਫੋਨ ਕਰਕੇ ਬੁਲਾਇਆ ਹੋਵੇ। ਤੇ ਦੂਜੀ ਗੱਲ ਇਹ, ਜੇ ਮੈਂ ਆਪਣੀ ਲੜਾਈ ਵਾਲੀ ਗੱਲ ਉਹਨਾਂ ਨੂੰ ਦੱਸ ਦਿੰਦੀ ਤੇ ਉਹ ਅੱਗੋਂ ਤੁਹਾਨੂੰ ਕੁਝ ਬੋਲ ਪੈਂਦਾ, ਤੇ ਤੁਸੀਂ ਤਾਂ ਉਹਨੂੰ ਇੱਥੇ ਆਉਣ ਜੋਗਾ ਨਹੀਂ ਸੀ ਛੱਡਣਾ। ਆਪਾਂ ਤਾਂ ਫੇਰ ਕੀ ਆ ਆ ਦੋ ਨਹੀਂ, ਚਾਰ ਨਹੀਂ, ਛੇ ਘੰਟਿਆਂ ਨੂੰ ਫੇਰ ਇੱਕ ਦੂਜੇ ਨਾਲ ਬੋਲਣ ਲੱਗ ਜਾਵਾਂਗੇ, ਪਰ ਜਿਹੜਾ ਉਹਦੇ ਮਨ 'ਚ ਫਰਕ ਪੈ ਜਾਣਾ ਸੀਗਾ, ਉਹ ਤਾਂ ਆਪਾਂ ਛੇ ਘੰਟਿਆਂ ਦੀ ਕੀ, ਛੇ ਸਾਲਾਂ 'ਚ ਵੀ ਨਹੀਂ ਸੀ ਠੀਕ ਕਰ ਪਾਉਣਾ। ਤੇ ਉੱਤੋਂ ਤੁਹਾਡੇ ਮਨ 'ਚ ਉਹਦੇ ਪ੍ਰਤੀ ਇੰਨੀ ਕੜੱਤਣ ਵੱਧ ਜਾਣੀ ਸੀ ਵੀ ਇਹ ਮੈਨੂੰ ਬੋਲਿਆ ਕਿਉਂ।
ਦੁਨੀਆ 'ਚ ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹਾ ਕੋਈ ਘਰ ਹੋਊਗਾ ਜਿੱਥੇ ਮੀਆਂ ਬੀਬੀ ਦੀ ਲੜਾਈ ਨਾ ਹੁੰਦੀ ਹੋਵੇ, ਪਰ ਮੀਆਂ ਬੀਬੀ ਦੀ ਲੜਾਈ ਜੇ ਦੋਨਾਂ 'ਚ ਹੀ ਰਵੇ ਤਾਂ ਜ਼ਿਆਦਾ ਵਧੀਆ ਨਹੀਂ? ਜਦੋਂ ਕੋਈ ਤੀਜਾ ਵਿੱਚ ਰਲ ਜਾਂਦਾ ਆ, ਫਿਰ ਤਾਂ ਘਰ ਗਲਣ ਵਾਲਾ ਹੀ ਕੰਮ ਹੋ ਜਾਂਦਾ ਨਾ। ਬਹੁਤੇ ਘਰ ਤਾਂ ਇਸੇ ਕਰਕੇ ਟੁੱਟ ਜਾਂਦੇ ਨੇ ਵੀ ਮੀਆਂ ਬੀਬੀ ਦੀ ਜਦੋਂ ਲੜਾਈ ਹੁੰਦੀ ਆ, ਉਹ ਜਿਹੜੀਆਂ ਪ੍ਰੋਬਲਮਸ ਨੇ ਇੱਕ ਦੂਜੇ ਨਾਲ ਸ਼ੇਅਰ ਕਰਨ ਦੀ ਬਜਾਏ ਲੋਕਾਂ ਨਾਲ ਸ਼ੇਅਰ ਕਰਦੇ ਨੇ। ਮੰਨ ਲਓ ਕੁੜੀ ਨੇ ਆਪਦੇ ਪੇਕਿਆਂ ਨਾਲ ਕਰਤੀ, ਉਹੀ ਗੱਲਾਂ ਜਦੋਂ ਪੇਕਿਆਂ ਤੱਕ ਪਹੁੰਚਦੀਆਂ ਨੇ, ਪੇਕਿਆਂ ਤੋਂ ਅੱਗੇ ਪੰਚਾਇਤਾਂ ਤੱਕ ਪਹੁੰਚ ਜਾਂਦੀਆਂ ਨੇ, ਫਿਰ ਰਾਈ ਦਾ ਪਹਾੜ ਬਣਨ ਲੱਗੇ ਕਿਹੜਾ ਟਾਈਮ ਲੱਗਦਾ ਆ।
ਗੱਲ ਤਾਂ ਸਹੀ ਹੈ ਵੀ ਪੰਗੇ ਤਾਂ ਇਦਾਂ ਹੀ ਪੈਂਦੇ ਨੇ। ਮੈਂ ਵੀ ਜੇ ਠੰਡੇ ਦਿਮਾਗ ਨਾਲ ਸੋਚਾਂ ਨਾ, ਮਸਲੇ ਦਾ ਹੱਲ, ਖਾਸ ਕਰਕੇ ਹਸਬੈਂਡ ਵਾਈਫ ਦੀ ਲੜਾਈ ਦਾ ਜਿਹੜਾ ਹੱਲ ਹੈ, ਉਹ ਦੋਵੇਂ ਹੀ ਆਪਸ 'ਚ ਮਿਲ ਕੇ ਕਰਨ ਤਾਂ ਠੀਕ ਹੈ। ਜੇ ਤਾਣੀ ਸੁਲਝਾਉਣੀ ਹੈ ਤਾਂ ਹਸਬੈਂਡ ਵਾਈਫ ਨੇ ਆਪਸ ਦੇ ਵਿੱਚ ਬੈਠ ਕੇ ਹੀ ਸੁਲਝਾਉਣੀ ਹੈ, ਕਿਉਂਕਿ ਗੱਲਾਂ ਜਿਵੇਂ ਜਿਵੇਂ ਬਦਲਦੀਆਂ ਨੇ ਉਹਦਾ ਰੂਪ ਵੀ ਬਦਲਦਾ ਜਾਂਦਾ, ਅਸਲੀ ਤਾਂ ਮੁੱਦਾ ਰਹਿੰਦਾ ਹੀ ਨਹੀਂ, ਹੋਰ ਨਵੇਂ ਮੁੱਦੇ ਖੜੇ ਹੋ ਜਾਂਦੇ ਨੇ। ਪਰ ਜੇ ਇਹਦੇ ਵਿੱਚ ਹਸਬੈਂਡ ਵਾਈਫ ਦੋਨੇ ਇੱਕ ਦੂਜੇ ਦੇ ਨਾਲ ਅੰਡਰਸਟੈਂਡਿੰਗ ਦੇ ਨਾਲ ਮਸਲਾ ਸੁਲਝਾਉਣ, ਮੇਰਾ ਨਹੀਂ ਖਿਆਲ ਵੀ ਕੋਈ ਘਰ ਟੁੱਟੂਗਾ।
ਇੱਕ ਗੱਲ ਹੋਰ ਵੀ ਆ, ਲੜੀ ਭਾਵੇਂ ਚੌਵੀ ਘੰਟੇ ਜਾਓ, ਪਰ ਇੱਕ ਦੂਜੇ ਨਾਲ ਬੋਲਚਾਲ ਬੰਦ ਨਾ ਕਰੋ। ਚੁੱਪ ਵਾਲੀ ਲਕੀਰ ਤਾਂ ਕਦੀ ਖਿੱਚੋ ਹੀ ਨਾ।
ਤੇ ਨਾਲ ਹੀ ਗੁੱਸੇ 'ਚ ਕਦਮ ਕਦੇ ਲੇਡੀ ਬਾਹਰ ਨਾ ਪਾਵੇ। ਆ ਲੜਨ ਵਾਲੇ ਕਹਿੰਦੇ ਚੌਵੀ ਘੰਟੇ ਲੜੀ ਜਾ, ਵੀ ਦੱਸੋ ਰੋਟੀ ਤਾਂ ਟਾਈਮ ਸਿਰ ਖਾਣੀ ਆ, ਬੰਦੇ ਨੂੰ ਲੜਨ ਵਾਸਤੇ ਤਾਕਤ ਵੀ ਤਾਂ ਚਾਹੀਦੀ ਹੈ।
ਰੋਟੀ ਵੀ ਨਹੀਂ ਛੱਡਣੀ ਚਾਹੀਦੀ, ਰੋਟੀ ਸਮਾਂ ਵੱਧ ਖਾਓ।
ਹਾਂ ਹਾਂ, ਬਿਲਕੁਲ। ਹੱਸਦੇ ਖੇਡਦੇ ਰਹੋ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ। ਇਹਦੇ 'ਚ ਖੁਸ਼ੀਆਂ ਬੜੀਆਂ ਥੋੜੀਆਂ ਤੇ ਆਪਾਂ ਵਿੱਚ ਕਲੇਸ਼ ਲਿਆ ਕੇ ਵੰਡ ਦਈਏ ਤਾਂ ਜ਼ਿੰਦਗੀ ਕਿੱਦਾਂ ਲੰਘੂਗੀ? ਖਾਸ ਕਰਕੇ ਪਤੀ ਪਤਨੀ ਦੀ ਜ਼ਿੰਦਗੀ ਇੱਕ ਦੂਜੇ ਨੂੰ ਸਮਝਾਉਣ ਦਾ ਨਹੀਂ, ਇੱਕ ਦੂਜੇ ਨੂੰ ਸਮਝਣ ਦਾ ਰਿਸ਼ਤਾ ਹੁੰਦਾ।